ਕੇਂਦਰੀ ਜੇਲ੍ਹ ਵਿੱਚ ਦੋ ਗੁੱਟਾਂ 'ਚ ਹੋਈ ਲੜਾਈ।
ਹੈ?
ਪੁਰਾਣੀ ਨਹੀਂ, ਵੈਸੇ ਉਹ ਬੈਰਕ 'ਚ ਅਸੀਂ ਬੈਠੇ ਸੀ, ਬੈਰਕ 'ਚ ਆਣ ਕੇ ਪੈ ਗਏ।
ਅੱਛਾ ਜੀ।
ਇਸ ਦੌਰਾਨ ਚਾਰ ਹਵਾਲਾਤੀ ਹੋਏ ਜ਼ਖਮੀ।
ਮੈਂ ਅੱਠ ਦੀ ਅੱਠ ਬੈਰਕ ਆ ਮੇਰੀ, ਮੈਂ ਬਾਹਰ ਖੜਾ ਸੀ, ਉਹ ਲੜਾਈ ਵਿੱਚ ਉਹ ਮੁੰਡਿਆਂ ਨੇ ਮੇਰੇ ਵੀ ਸੂਆ ਨਾਲ ਮਾਰਤਾ।
ਇੱਕ ਹਵਾਲਾਤੀ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਅੰਮ੍ਰਿਤਸਰ ਮੈਡੀਕਲ ਕਾਲਜ ਕੀਤਾ ਗਿਆ ਰੈਫਰ।
ਡਾਕਟਰ ਸਾਹਿਬ ਦੱਸ ਕੇ ਗਏ ਨੇ ਕਿ ਚਾਰ ਜਣਿਆਂ ਦਾ ਅਸੌਲਟ ਦੀ ਹਿਸਟਰੀ ਨਾਲ ਜੇਲ੍ਹ ਚੋਂ ਆਏ ਨੇ, ਜਿਹਦੇ ਵਿੱਚ ਇੱਕ ਨੂੰ ਸਾਨੂੰ ਰੈਫਰ ਕਰਨਾ ਪਿਆ। ਬਾਕੀ ਜਿਹੜਾ ਜਿਹਦਾ ਨਾਮ ਮੁਕੇਸ਼ ਹੈ, ਬਾਕੀ ਜਿਹੜਾ ਫੋਰਥ ਪੇਸ਼ੈਂਟ ਹੈ ਸੁਨੀਲ, ਇਹ ਅੰਡਰ ਇਨਵੈਸਟੀਗੇਸ਼ਨ ਸੇ ਦੇਖਦੇ ਇਹਦੇ ਰਿਪੋਰਟਸ ਵਿੱਚ ਕੀ ਆਉਂਦਾ। ਇਹ ਫਰਦਰ ਆਪਾਂ ਦੇਖਦੇ ਸਿਟੀ ਵਿੱਚ ਕੀ ਆਉਂਦਾ ਜਾਂ ਕਿੱਦਾਂ, ਉਹਦੇ ਹਿਸਾਬ ਨਾਲ ਹੀ ਆਪਾਂ ਅੱਗੇ ਕੁਝ ਕਮੈਂਟ ਕਰ ਸਕਦੇ ਹਾਂ। ਹਜੇ ਫਿਲਹਾਲ ਉੱਤੇ ਆਪਾਂ ਕਮੈਂਟ ਕਰ ਸਕਦੇ।
ਕੇਂਦਰੀ ਜੇਲ੍ਹ KAPURTHALA ਵਿੱਚ ਹਵਾਲਾਤੀਆਂ ਦੇ ਦੋ ਗੁੱਟਾਂ ਵਿੱਚ ਆਪਸੀ ਰੰਜਿਸ਼ ਕਾਰਨ ਲਗਭਗ ਅੱਠ ਵਜੇ ਦੇ ਕਰੀਬ ਹੋਈ ਲੜਾਈ ਵਿੱਚ ਚਾਰ ਹਵਾਲਾਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜੇਲ੍ਹ police ਨੇ ਸਿਵਲ ਹਸਪਤਾਲ KAPURTHALA ਵਿੱਚ ਇਲਾਜ ਲਈ ਦਾਖਲ ਕਰਵਾਇਆ। ਇਹਨਾਂ ਵਿੱਚੋਂ ਇੱਕ ਹਵਾਲਾਤੀ ਮੁਕੇਸ਼ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਉਸ ਨੂੰ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਵਿਖੇ ਰੈਫਰ ਕਰ ਦਿੱਤਾ ਗਿਆ। ਸਿਵਲ ਹਸਪਤਾਲ ਵਿੱਚ ਇਸ ਸਮੇਂ ਸਿਮਰਨਜੀਤ ਸਿੰਘ, ਵਿਸ਼ਾਲ ਸੱਭਰਵਾਲ ਤੇ ਸੁਨੀਲ ਜੇਰੇ ਇਲਾਜ ਨੇ। ਸਿਮਰਨਜੀਤ ਸਿੰਘ ਤੇ ਵਿਸ਼ਾਲ ਸੱਭਰਵਾਲ ਕਤਲ ਦੇ ਕੇਸ ਵਿੱਚ ਜੇਲ੍ਹ ਵਿੱਚ ਬੰਦ ਨੇ। ਉਹਨਾਂ ਨੇ ਦੱਸਿਆ ਕਿ ਰੰਜਿਸ਼ਨ ਉਹਨਾਂ ਨਾਲ ਵਾਲੀ ਬੈਰਕ ਵਿੱਚ ਬੰਦ ਹਵਾਲਾਤੀਆਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਅਤੇ ਸੂਈਆਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਸੰਬੰਧੀ ਥਾਣਾ ਕੋਤਵਾਲੀ ਦੀ police ਨੇ ਮਾਮਲੇ ਦੀ ਜਾਂਚ ਕਰ ਦਿੱਤੀ। ਇਸ ਸੰਬੰਧੀ ਥਾਣਾ ਕੋਤਵਾਲੀ ਦੀ police ਮਾਮਲੇ ਦੀ ਜਾਂਚ ਕਰ ਰਹੀ ਹੈ।
ਸਿੰਘ।
ਕੀ ਹੋਇਆ ਕੀ?
ਬਸ ਲੜਾਈ ਹੋ ਗਈ, ਉਹ ਬੈਰਕ 'ਚ ਆਣ ਕੇ ਪੈ ਗਏ।
ਅਹ, ਕਿਸ ਗੱਲ ਤੋਂ ਪੁਰਾਣੀ ਰੰਜਿਸ਼ ਹੈ?
ਨਹੀਂ ਨਹੀਂ, ਪੁਰਾਣੀ ਨਹੀਂ, ਵੈਸੇ ਉਹ ਬੈਰਕ 'ਚ ਅਸੀਂ ਬੈਠੇ ਸੀ, ਬੈਰਕ 'ਚ ਆਣ ਕੇ ਪੈ ਗਏ।
ਅੱਛਾ ਜੀ।
ਹਾਂਜੀ।
ਮੇਰਾ ਵਿਸ਼ਾਲ ਸੱਭਰਵਾਲ।
ਕੀ ਗੱਲ ਕੀ ਹੋਈ?
ਪਤਾ ਨਹੀਂ ਭਾਈ ਦੀ ਹੋਈ ਸੀ ਗੱਲ।
ਤੁਸੀਂ ਕਿੱਦਾਂ ਆਏ ਨਾਲ?
ਮੈਂ ਅੱਠ ਦੀ ਅੱਠ ਬੈਰਕ ਆ ਮੇਰੀ, ਮੈਂ ਬਾਹਰ ਖੜਾ ਸੀ, ਉਹ ਲੜਾਈ ਵਿੱਚ ਉਹ ਮੁੰਡਿਆਂ ਨੇ ਮੇਰੇ ਵੀ ਸੂਆ ਨਾਲ ਮਾਰਤਾ।
ਅੱਛਾ ਜੀ।
ਹਾਂਜੀ।
ਨਾਮ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਆਸ਼ੀਸ਼ ਕਲਸੀ।
ਅਹ ਡਾਕਟਰ ਸਾਹਿਬ, ਇੱਕ ਜਿਹੜੀ ਜੇਲ੍ਹ 'ਚ ਲੜਾਈ ਹੋਈ ਆ, ਤੁਹਾਡੇ ਕੋਲ ਕਿੰਨੇ ਜਣੇ ਆਏ ਆ?
ਐਕਚੁਅਲੀ ਮੇਰੀ ਡਿਊਟੀ ਵਿੱਚ ਤੇ ਮੈਂ ਇੱਕ ਜਣੇ ਨੂੰ ਰਿਪੋਰਟ ਕੀਤਾ, ਪਰ ਪਹਿਲੇ ਡਾਕਟਰ ਸਾਹਿਬ ਦੱਸ ਕੇ ਗਏ ਨੇ ਕਿ ਚਾਰ ਜਣਿਆਂ ਦਾ ਅਸੌਲਟ ਦੀ ਹਿਸਟਰੀ ਨਾਲ ਜੇਲ੍ਹ ਚੋਂ ਆਏ ਨੇ, ਜਿਹਦੇ ਵਿੱਚ ਇੱਕ ਨੂੰ ਸਾਨੂੰ ਰੈਫਰ ਕਰਨਾ ਪਿਆ। ਬਾਕੀ ਜਿਹੜਾ ਜਿਹਦਾ ਨਾਮ ਮੁਕੇਸ਼ ਹੈ, ਬਾਕੀ ਜਿਹੜਾ ਫੋਰਥ ਪੇਸ਼ੈਂਟ ਹੈ ਸੁਨੀਲ, ਇਹ ਅੰਡਰ ਇਨਵੈਸਟੀਗੇਸ਼ਨ ਸੇ ਦੇਖਦੇ ਇਹਦੇ ਰਿਪੋਰਟਸ ਵਿੱਚ ਕੀ ਆਉਂਦਾ, ਫਿਰ ਫਰਦਰ ਕੁਝ ਕਹਿ ਸਕਾਂਗੇ।
ਠੀਕ ਹੈ ਜੀ।
ਸਰ, ਇੰਜਰੀਜ਼ ਸੀਗੀਆਂ ਕਿ ਜਿਹੜਾ ਤੁਸੀਂ ਚੈੱਕ ਕੀਤਾ ਹੈ, ਕਿਸ ਚੀਜ਼ ਨਾਲ ਮਤਲਬ ਕਿ ਅ, ਹੋਏ ਆਪਣੇ ਨਾ?
ਐਜ਼ ਸੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਇਹ ਚੀਜ਼, ਪਰ ਇੰਜਰੀਜ਼ ਤੇ ਸੀ, ਉਹਦੇ ਆਪਾਂ ਰਿਕਾਰਡ ਵਿੱਚ ਲੈ ਲਈਏ ਇਨਵੈਸਟੀਗੇਸ਼ਨਸ 'ਚ ਉਹ, ਪਰ ਉਹ ਚੀਜ਼ ਆਪਾਂ ਕੌਨਫੀਡੈਂਸ਼ੀਅਲ ਡਿਸਕਲੋਜ਼ ਨਹੀਂ ਕਰ ਸਕਦੇ।
ਸਮਥਿੰਗ ਸ਼ਾਰਪ ਵੈਪਨ ਹੈ ਜਾਂ ਫਿਰ ਕਿਸੇ ਚੀਜ਼ ਨਾਲ?
ਨਹੀਂ, ਸੌਰੀ, ਡਿਸਕਲੋਜ਼ ਨਹੀਂ ਕਰ ਸਕਦੇ ਆਪਾਂ ਉਹ।
ਜ਼ਿਆਦਾਤਰ ਇੰਜਰੀ ਹੈ ਕਿੱਥੇ ਉਹਨਾਂ ਦੇ ਬੋਡੀ ਤੇ ਕਿੱਥੇ?
ਮੋਸਟਲੀ ਇਹ ਹੈਡ ਰੀਜਨਸ ਵਿੱਚ ਹੈਗੀਆਂ ਇੰਜਰੀਜ਼, ਹਾਂਜੀ।
ਠੀਕ ਹੈ।
ਕਿੰਨੇ ਇੰਜਰਡ ਹੋਏ ਕਿੰਨੇ ਨੇ, ਮਤਲਬ ਕਿ ਜਿਹੜੇ ਇੱਥੇ ਆਏ ਸੀਗੇ ਟੋਟਲ?
ਇੰਜਰੀ ਤੇ ਸਾਰਿਆਂ ਦੇ ਕੋਈ ਨਾ ਕੋਈ ਹੈਗੀਆਂ ਨੇ, ਪਰ ਜੋ ਇਹ ਜੇ- ਜਿਹੜਾ ਮੇਰੇ ਕੋਲ ਪੇਸ਼ੈਂਟ ਹੈ ਸੁਨੀਲ, ਜਿਹਦੀ ਜਿਹੜਾ ਮੇਰੇ ਅੰਡਰ ਇਨਵੈਸਟੀਗੇਸ਼ਨ, ਉਹਦੀ ਮੋਸਟਲੀ ਹੈਡ ਦੀ ਇੰਜਰੀਜ਼ ਆਈਆਂ ਨੇ।
ਹਾਂਜੀ। ਅੱਛਾ ਜੀ, ਜਿਹੜੇ ਦੂਜੇ ਆਪਣੇ ਵਾਪਸ ਭੇਜ ਦਿੱਤੇ, ਉਹਨਾਂ ਦੇ ਵੀ ਇੰਜਰੀ ਸੀਗੀਆਂ ਜੀ?
ਹਾਂਜੀ। ਉਹਨਾਂ ਦੀ ਵੈਸੇ ਮੈਂ ਦੇਖੀ ਨਹੀਂ ਹੈਗੀ, ਉਹ ਮੇਰੀ ਡਿਊਟੀ 'ਚ ਨਹੀਂ ਆਏ।
ਜੀ।
ਉਹਨਾਂ ਬਾਰੇ ਮੈਂ ਕੁਝ ਜ਼ਿਆਦਾ ਕਹਿ ਨਹੀਂ ਸਕਦਾ, ਪਰ ਜਿਹੜਾ ਮੇਰਾ ਪੇਸ਼ੈਂਟ ਉਹਦੇ ਬਾਰੇ ਮੈਂ ਜ਼ਿਆਦਾ ਦੱਸ ਸਕਦਾ।
ਟੋਟਲ ਚਾਰ ਹੀ ਆਏ ਡਾਕਟਰ ਸਾਹਿਬ?
ਜੋ ਟੋਟਲ ਚਾਰ ਆਏ ਹਜੇ ਫਿਲਹਾਲ ਚਾਰ ਆਏ।
ਸੁਨੀਲ ਨੂੰ ਅੰਡਰ ਆਬਜ਼ਰਵੇਸ਼ਨ ਰੱਖਣਾ ਪਏਗਾ ਕਿੰਨੀ ਦੇਰ ਜਾਂ ਫਿਰ ਰੈਫਰ ਤੁਸੀਂ ਵਾਪਸ ਭੇਜ ਸਕਦੇ ਹੋ ਜਿੱਦਾਂ ਬਾਕੀ ਨੂੰ ਗਏ ਨੇ?
ਇਹ ਫਰਦਰ ਆਪਾਂ ਦੇਖਦੇ ਸਿਟੀ ਵਿੱਚ ਕੀ ਆਉਂਦਾ ਜਾਂ ਕਿੱਦਾਂ, ਉਹਦੇ ਹਿਸਾਬ ਨਾਲ ਹੀ ਆਪਾਂ ਫਿਰ ਕੁਝ ਕਮੈਂਟ ਕਰ ਸਕਦੇ ਹਾਂ।
ਹੂੰ।
ਹਜੇ ਫਿਲਹਾਲ ਉੱਤੇ ਆਪਾਂ ਕਮੈਂਟ ਨਹੀਂ ਕਰ ਸਕਦੇ।
ਨੰਬਰ ਆਫ ਮਾਰਕਸ ਵਗੈਰਾ ਜਾਂ ਕੁਝ ਨਿਸ਼ਾਨ ਉਹ ਦੱਸ ਦਿਓ ਕਿ ਕਿੰਨੇ ਕੁ ਹੈਗੇ ਨੇ, ਸਿਰ ਤੇ ਕਿੰਨੇ ਨੇ ਜਾਂ ਫੇਸ ਤੇ?
ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ, ਕੁਝ ਨਹੀਂ ਕਹਿ ਸਕਦੇ।